ਇਹ ਮੌਤ ਤੋਂ ਸਾਰੇ ਡਰ ਜਾਂਦੇ ਨੇ। ਜਦੋਂ ਮੌਤ ਦਿਖਦੀ ਹੈ ਨਾ, ਸਾਰੇ ਇਸ ਤੋਂ ਥਰ ਥਰ ਕੰਬਣ ਲੱਗ ਜਾਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸ ਜਦੋਂ ਖਾਲਸੇ ਡੱਲਾ ਆਇਆ ਨਾ, ਡੱਲੇ ਨੇ ਆ ਕੇ ਸਤਿਗੁਰਾਂ ਨੂੰ ਕਿਹਾ, ਕਹਿੰਦਾ ਮਹਾਰਾਜ ਤੁਸੀਂ ਮੈਨੂੰ ਦੱਸਦੇ ਮੇਰੇ ਪਾਸ ਫੌਜ ਹੈ, ਮੈਂ ਆਪ ਜੀ ਦਾ ਪਰਿਵਾਰ ਬਚਾਉਣ ਵਾਸਤੇ ਆਪਣੇ ਸਿਪਾਹੀਆਂ ਨੂੰ ਕਹਿ ਦੇਣਾ ਸੀ, ਉਹਨਾਂ ਨੇ ਮਹਾਰਾਜ ਜਾਨਾਂ ਨਿਛਾਵਰ ਕਰ ਦੇਣੀਆਂ ਸੀ, ਮੈਂ ਆਪਣਾ ਆਪ ਮਿਟਾ ਦੇਣਾ ਸੀ। ਮਹਾਰਾਜ ਇੱਕ ਵਾਰ ਤੁਸੀਂ ਮੈਨੂੰ ਤਾਂ ਕਹਿੰਦੇ, ਮਹਾਰਾਜ ਤੁਹਾਡੇ ਜਿਹੜੇ ਸਾਹਿਬਜ਼ਾਦੇ ਨੇ ਸ਼ਹੀਦ ਨਹੀਂ ਹੋਣੇ ਸੀ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੁਣਿਆ ਨਾ, ਸਤਿਗੁਰ ਮਹਾਰਾਜ ਨੇ ਭਾਈ ਡੱਲੇ ਨੂੰ ਪਰਖਣ ਵਾਸਤੇ ਖਾਲਸਾ ਜੀ ਜਿਹੜੀ ਲਾਹੌਰ ਤੋਂ ਉਹ ਕਾਰੀਗਰ ਬੰਦੂਕ ਲੈ ਕੇ ਆਇਆ ਜੀ, ਉਹ ਸਤਿਗੁਰ ਮਹਾਰਾਜ ਨੇ ਆਪਣੇ ਪਾਸ ਬੁਲਾਈ, ਭਾਈ ਡੱਲੇ ਨੂੰ ਕਿਹਾ, ਜਾ ਭਾਈ ਡੱਲੇ ਜਾ ਕੇ ਆਪਣੇ ਤੰਬੂਆਂ ਦੇ ਵਿੱਚੋਂ ਕੋਈ ਆਪਣਾ ਸਿਪਾਹੀ ਲੈ ਕੇ ਆ, ਅਸੀਂ ਅੱਜ ਬੰਦੂਕ ਦੀ ਪਰਖ ਕਰਨੀ ਹੈ, ਗੋਲੀ ਹਿੱਕ ਤੇ ਮਾਰਨੀ ਹੈ, ਜਾਂ ਕੋਈ ਆਪਣਾ ਸਿਪਾਹੀ ਆਪਣਾ ਕੋਈ ਬੰਦਾ ਲੈ ਕੇ ਆਉਣਾ ਕਰ। ਜਦੋਂ ਖਾਲਸਾ ਜੀ ਇਹ ਗੱਲ ਨਾ ਸੁਣਨਾ ਕੀਤੀ ਭਾਈ ਡੱਲੇ ਨੇ, ਭਾਈ ਡੱਲਾ ਕਹਿੰਦਾ ਮਹਾਰਾਜ ਇਹ ਜਿਹੜੀ ਬੰਦੂਕ ਹੈ ਨਾ, ਇਹਦੀ ਜਦੋਂ ਗੋਲੀ ਕਿਤੇ ਕਿਸੇ ਦੇ ਲੱਗਦੀ ਹੈ ਤੇ ਹਿਰਦਾ ਪਰੋ ਕੇ ਰੱਖ ਦਿੰਦੀ ਹੈ, ਮਹਾਰਾਜ ਦੁਬਾਰਾ ਜਾਨ ਨਹੀਂ ਆਉਂਦੀ ਜੇ, ਕਿਉਂ ਇਦਾਂ ਵਾਧੂ ਦਾ ਫਜ਼ੂਲ ਮਰਨਾ ਜੇ, ਤੇ ਮਹਾਰਾਜ ਜਿੱਦਾਂ ਜੰਗ ਦਾ ਸਮਾਂ ਆਵੇਗਾ ਉਦੋਂ ਮਰਾਂਗੇ, ਇਦਾਂ ਕੌਣ ਆਪਣੇ ਸਿਪਾਹੀ ਮਰਾ ਲੈਂਦਾ ਜੀ। ਭਾਈ ਡੱਲੇ ਨੂੰ ਸਤਿਗੁਰ ਕਹਿੰਦੇ ਨਹੀਂ ਭਾਈ ਜਾ ਕੇ ਆ, ਸਾਡੇ ਮਨ ਦੀ ਇੱਛਾ ਹੈ ਅਸੀਂ ਆਪਣਾ ਬੰਦੂਕ ਦਾ ਨਿਸ਼ਾਨਾ ਦੇਖਣਾ ਹੈ, ਕਿਹੋ ਜਿਹੀ ਬੰਦੂਕ ਹੈ ਪਰਖਣੀ ਜੇ। ਭਾਈ ਡੱਲਾ ਜਾਂਦਾ ਖਾਲਸਾ ਜੀ ਮਨੋਂ ਮਨੀ ਸੋਚਦਾ ਜੇ, ਬਹੁਤਾ ਝੂਰਦਾ ਹੋਇਆ ਹੁਣ ਕੋਈ ਗੁਰੂ ਦੇ ਵੱਸ ਦਾ ਚੱਲਿਆ ਨਹੀਂ, ਜਾ ਕੇ ਆਪਣੇ ਸਿਪਾਹੀਆਂ ਨੂੰ ਕਹਿੰਦਾ ਜੇ, ਆਓ ਭਾਈ ਅੱਜ ਗੁਰੂ ਗੋਬਿੰਦ ਸਿੰਘ ਨੇ ਬੰਦੂਕ ਦੀ ਪਰਖ ਕਰਨੀ ਹੈ, ਛਾਤੀ ਤੇ ਹਿੱਕ ਤੇ ਗੋਲੀ ਮਾਰਨੀ, ਆਓ ਕਿਹੜਾ ਮਾਈ ਦਾ ਲਾਲ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਅੱਗੇ ਅੜ ਸਕੇ, ਜਿਹੜਾ ਅੱਗੇ ਖੜ ਸਕਦਾ ਜੇ। ਕੋਈ ਨਾ ਖਾਲਸਾ ਜੀ ਖੜਾ ਹੋਇਆ ਤੇ ਬੜਾ ਪਛਤਾਉਂਦਾ ਹੋਇਆ, ਇਹਦੇ ਜਿਹੜੇ ਰਿਸ਼ਤੇਦਾਰ ਨੇ ਉਹ ਵੀ ਖਾਲਸਾ ਜੀ ਭੱਜ ਗਏ, ਕਿਸੇ ਨੇ ਇਹਦੀ ਗੱਲ ਹੀ ਨਾ ਸੁਣੀ। ਬੜਾ ਦੁਖੀ ਜਿਹਾ ਹੋ ਕੇ ਸਤਿਗੁਰਾਂ ਦੇ ਪਾਸ ਆਇਆ ਨਾ, ਤੇ ਸਤਿਗੁਰ ਮਹਾਰਾਜ ਕਹਿੰਦੇ ਭਾਈ ਡੱਲੇ ਕੀ ਹੋਇਆ, ਕੋਈ ਸਿਪਾਹੀ ਨਹੀਂ ਆਇਆ? ਕਹਿੰਦਾ ਮਹਾਰਾਜ ਕੋਈ ਮਰਨ ਵਾਸਤੇ ਤਿਆਰ ਨਹੀਂ ਹੋਇਆ ਜੇ। ਮਹਾਰਾਜ ਕਹਿੰਦੇ ਭਾਈ ਕੋਈ ਨਾ, ਜੇ ਕੋਈ ਨਹੀਂ ਹੋਇਆ ਨਾ, ਤੂੰ ਤਾਂ ਸਾਡਾ ਹੁਕਮ ਮੰਨਦਾ ਨਾ, ਤੂੰ ਸਾਡੀ ਬੰਦੂਕ ਦੇ ਅੱਗੇ ਖੜ, ਅਸੀਂ ਤੇਰੇ ਤੇ ਨਿਸ਼ਾਨਾ ਪਰਖਦੇ ਹਾਂ। ਭਾਈ ਡੱਲਾ ਖਾਲਸਾ ਜੀ ਬੜਾ ਜ਼ਿਆਦਾ ਇਹਦੇ ਹੋਸ਼ ਉੱਡ ਗਏ ਤੇ ਬਹੁਤਾ ਜ਼ਿਆਦਾ ਝੂਰਦਾ, ਬਹੁਤਾ ਪਛਤਾਉਂਦਾ, ਕਹਿੰਦਾ ਮਹਾਰਾਜ ਇਦਾਂ ਨਹੀਂ ਕਿਸੇ ਤੋਂ ਮਰਿਆ ਜਾਂਦਾ, ਇਦਾਂ ਨਹੀਂ ਮਰਿਆ ਜਾਂਦਾ ਮੇਥੋਂ ਤਾਂ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਭਾਈ ਦੇਖ, ਤੇਰੇ ਵਿੱਚ ਤੇਰੇ ਸਿੰਘਾਂ ਦੇ ਵਿੱਚ ਇਹ ਹੌਸਲਾ ਨਹੀਂ ਸਾਡੀ ਬੰਦੂਕ ਦੇ ਅੱਗੇ ਕੋਈ ਅੜ ਸਕੇ, ਸਾਡਾ ਹੁਕਮ ਨਹੀਂ ਮੰਨ ਸਕੇ ਜਾਂ ਹੁਕਮ ਨਹੀਂ ਮੰਨ ਸਕਦੇ। ਜਾ ਜਾ ਕੇ ਆ ਤਬੇਲੇ ਵਿੱਚ ਜਾ, ਉੱਥੇ ਸਾਡੇ ਦੋ ਸਿੰਘ ਸੇਵਾ ਕਰਦੇ ਨੇ, ਉਹਨਾਂ ਨੂੰ ਜਾ ਕੇ ਕਹਿ ਅੱਜ ਕਲਗੀਧਰ ਨੇ ਹਿੱਕ ਤੇ ਨਿਸ਼ਾਨਾ ਮਾਰਨਾ, ਬੰਦੂਕ ਪਰਖਣੀ ਹੈ, ਜਿਹਨੂੰ ਮਰਨ ਦਾ ਚਾਅ ਹੋਵੇ ਆ ਉਸ ਕਲਗੀਧਰ ਪਿਤਾ ਦੇ ਸਾਹਮਣੇ ਆ ਜਾਵੇ। ਇਹ ਖਾਲਸਾ ਜਦੋਂ ਭਾਈ ਡੱਲੇ ਨੇ ਜਾ ਕੇ ਕਿਹਾ ਨਾ, ਤੇ ਭਾਈ ਵੀਰ ਸਿੰਘ, ਭਾਈ ਧੀਰ ਸਿੰਘ ਜਿਹੜੇ ਪਿਓ ਤੇ ਪੁੱਤਰ ਨੇ, ਉਹਨਾਂ ਦੇ ਕੰਨੀਂ ਆਵਾਜ਼ ਪਈ ਹੈ, ਸਤਿਗੁਰਾਂ ਨੇ ਬੁਲਾਇਆ ਜੇ। ਤੇ ਇੱਕ ਖਾਲਸਾ ਜੀ ਘੋੜੇ ਦੀ ਲਿੱਦ ਚੁੱਕਦਾ ਜੇ, ਦੂਜਾ ਆਪਣਾ ਦਸਤਾਰਾ ਸਜਾ ਰਿਹਾ, ਭੱਜਦੇ ਭੱਜਦੇ ਇੱਕ ਦੂਜੇ ਤੋਂ ਮੂਹਰੇ ਮੂਹਰੇ ਹੋ ਕੇ ਖਾਲਸਾ ਜੀ ਸਤਿਗੁਰਾਂ ਦੇ ਪਾਸ ਚਲੇ ਗਏ, ਦਰਬਾਰ ਵਿੱਚ ਪਹੁੰਚ ਗਏ। ਤੇ ਜਦੋਂ ਖਾਲਸਾ ਸਤਿਗੁਰ ਕਹਿੰਦੇ ਭਾਈ ਇੱਥੇ ਖੜ ਜਾਓ, ਦੋਨੇ ਜਾਣੇ ਰੁਕ ਕੇ, ਤੇ ਜਿਹੜਾ ਪਿਓ ਹੈ ਉਹ ਆਪਣੇ ਪੁੱਤਰ ਤੋਂ ਅੱਗੇ ਹੋ ਕੇ ਅੱਡੀਆਂ ਚੱਕਦਾ ਜੇ, ਤੇ ਖਾਲਸਾ ਜੀ ਜਿਹੜਾ ਪੁੱਤਰ ਆਪਣੇ ਪਿਓ ਤੋਂ ਅੱਗੇ ਹੁੰਦਾ, ਲੰਮਾ ਹੁੰਦਾ ਜੇ, ਮਹਾਰਾਜ ਪਹਿਲਾਂ ਮੇਰੇ ਗੋਲੀ ਮਾਰੋ, ਪਹਿਲਾਂ ਮੈਨੂੰ ਮੁਕਤੀ ਦੇਵੋ। ਜਦੋਂ ਖਾਲਸਾ ਜੀ ਇਹ ਗੱਲ ਭਾਈ ਡੱਲੇ ਨੇ ਦੇਖੀ ਨਾ, ਬਹੁਤਾ ਜ਼ਿਆਦਾ ਹੈਰਾਨ ਹੋ ਗਿਆ, ਕੈਸੇ ਸਿੱਖ ਨੇ ਜਿਹੜੇ ਮਰਨ ਵਾਸਤੇ ਤਿਆਰ ਹੀ ਰਹਿੰਦੇ ਨੇ। ਤੇ ਖਾਲਸਾ ਜੀ ਭਾਈ ਡੱਲੇ ਨੇ ਜਾ ਕੇ ਸਿੰਘਾਂ ਨੂੰ ਪੁੱਛਿਆ, ਕਹਿੰਦਾ ਭਾਈ ਸਿੰਘੋ ਮੈਨੂੰ ਇਹ ਦੱਸੋ, ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ ਜੇ? ਇਹ ਜ਼ਿੰਦਗੀ, ਇਹ ਸਰੀਰ ਦੁਬਾਰਾ ਦੁਬਾਰਾ ਨਹੀਂ ਮਿਲਦਾ ਜੇ, ਤੁਸੀਂ ਮੌਤ ਤੋਂ ਰੱਤੀ ਕੋ ਮਾਤਰ ਭੈ ਭੀਤ ਨਹੀਂ ਹੁੰਦੇ, ਕੋਈ ਡਰਦੇ ਨਹੀਂ, ਤੁਹਾਨੂੰ ਮਨ ਵਿੱਚ ਕੋਈ ਵੀ ਡਰ ਨਹੀਂ ਲੱਗਦਾ ਮੌਤ ਤੋਂ? ਸਿੰਘ ਕਹਿੰਦੇ ਭਾਈ ਡੱਲਿਆ, ਇਹ ਜਿਹੜੀ ਮੌਤ ਹੈ ਇਹ ਤਾਂ ਸਾਰਿਆਂ ਨੂੰ ਆਉਣੀ ਹੈ ਇੱਕ ਨਾ ਇੱਕ ਦਿਨ, ਪਤਾ ਨਹੀਂ ਕਿੰਨੀਆਂ ਕੁ ਜੂਨਾਂ ਦੇ ਵਿੱਚ ਭਟਕਣਾ ਜੇ, ਪਰ ਜੇ ਕਲਗੀਧਰ ਦੇ ਹਸਤ ਕਮਲਾਂ ਦੇ ਵਿੱਚ ਜਿਹੜੀ ਬੰਦੂਕ ਫੜੀ ਹੈ, ਜੇ ਇਹਦਾ ਨਿਸ਼ਾਨਾ ਸਾਡੀ ਹਿੱਕ ਤੇ ਲੱਗ ਜਾਵੇ, ਸਾਡੇ ਗੋਲੀ ਵੱਜ ਜਾਵੇ, ਸਾਨੂੰ ਮੁਕਤੀ ਮਿਲ ਜਾਵੇਗੀ, ਇੱਕੋ ਵਾਰ 'ਚ ਸਾਨੂੰ ਸੱਚਖੰਡ ਦੀ ਪ੍ਰਾਪਤੀ ਹੋ ਜਾਵੇਗੀ। ਇਹ ਹੈ ਸਿੰਘਾਂ ਦਾ ਹੌਸਲਾ ਜਿਹੜੇ ਮੌਤ ਤੋਂ ਕਦੇ ਨਹੀਂ ਡਰਦੇ।